ਕਰ ਲੈ ਠੀਕ ਹੈ ਸਾਡਾ ਵੀਡੀਓ ਦੇ ਸਾਹਮਣੇ ਸਾਰੇ ਬੰਦੇ ਅੱਬੀ ਯਾਨ ਚਾਨ ਦੇ ਕੋਟੇ ਦੇ ਉੱਤੇ ਕੱਟ ਕੇ ਮੈਂ ਬਣਾ ਮਾਰ ਲਗਭਗ ਮੁਠੀ ਸਾਰੇ ਮੂੰਹ ਨਹੀਂ ਬੱਡੇ ਖੁੱਲੇ ਸੀ ਹਾਂਜੀ ਮੂੰਹ ਖੁੱਲੇ ਹੀ ਹੁੰਦਾ ਦਸੇ ਮਾਰੀ ਜੀ ਗੱਲ ਨਹੀਂ ਅੱਛਾ ਤੇ ਇੱਥੇ ਖੜੇ ਤਿੰਨ ਮੁੰਡੇ ਹਾਂ ਇੱਥੇ ਕੁੜਿਆ ਆਣਾ ਹੈ ਉਹ ਇੱਥੇ ਅੰਦਰ ਕਿ ਇੱਕ ਲੋਤੇ ਹੀ ਉਹਨਾਂ ਕੋਤ ਨਹੀਂ ਹੈਗਾ ਕੋਈ ਨਾਲ ਉਹਨਾਂ ਕੋਈ ਨਹੀਂ ਉਹ ਬਚਾਰੇ ਭੱਜੇ ਅੰਦਰ ਉਹਦੇ ਠੀਕ ਹੈ ਹੁਣ ਆਪਾਂ ਰਾਏ ਕੋ ਬੱਚੇ ਲਾ ਕੇ ਖੜੋਗੇ ਤੇ ਕੀ ਗੱਲ ਹੋਈ ਮਾੜੀ ਜੀ ਗੱਲ ਦੱਸਿਓ ਪੂਰੀ ਗੱਲ ਹਾਂਜੀ ਪੂਰੀ ਗੱਲ ਦੱਸਿਓ ਪੂਰੀ ਗੱਲ ਸਾੜ ਜਿੱਥੇ ਖਲੋਤਾ ਮੈਂ ਹਾਂ ਜੀ ਇੱਥੇ ਖਲੋਤਾ ਮੈਂ ਮੇਰੇ ਬੱਚੇ ਇੱਥੇ ਹੀ ਆਉਣੇ ਆ ਮੈਂ ਛੋਟੇ ਬੱਚੇ ਆਂ ਦੇ ਕੱਢ ਲਈ ਮੇਰੇ ਬੱਚੇ ਜਿਹੜੇ ਭੰਡੇ ਵੀ ਇੱਥੇ ਹੀ ਆਉਣਗੇ ਹੁਣ ਆਪਾਂ ਜਿੱਥੇ ਰੱਛਾ ਲੱਗਦਾ ਆ ਦੇ ਵੀ ਮੈਨੂੰ ਰੱਖਿਆ ਥੀ ਲੱਗਦਾ ਕੋਈ ਨਹੀਂ ਕਰਦੇ ਤੇ ਰਜਾਉਣਾ ਫੈਲਟੀ ਕਰਾਓ ਫੈਲਟੀ ਕਰਾਉਣਾ ਰਾਣੂ ਤੇ ਜਰੂਰ ਉਹਨਾਂ ਦੂਜਾ ਸਾਥੀ ਦਾ ਭਰਾਨਾ ਹੈ ਕਿਨੇ ਕਿ ਕੱਲ ਤੋਂ ਆਉਂਦੇ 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 ਆਂਗੇ ਪਹਿਲਾਂ ਹੀ ਫੈਂਟਾ ਲਾਇਆ ਹੈ ਕਿਨੇ ਜਾਨੀ ਹੋ ਤਿੰਨਾ ਮੁੰਡਿਆਂ ਜਾਂ ਫੈਂਟਾ ਲਾਇਆ ਉਹਨਾਂ ਕਿ ਚੌ ਮੁੰਡਿਆਂ ਕਹਿੰਦੇ ਨਾ ਤਿੰਨ ਹੱਥਾਂ ਨਹੀਂ ਹੱਥਾਂਗੇ ਫੇਰ ਫਾਇਰ ਕਿਦਿਆਂ ਕੀਤਾ ਆਇਆ ਜੋ ਨਹੀਂ ਤਾਂ ਤਿੰਨ ਕਿਤੇ ਹੋਣਗੇ ਨਹੀਂ ਚਾਹ ਚਾਹ ਇਹਨੂੰ ਵਾਪਸ ਇੱਕਦਮ ਭੱਜ ਗਏ ਸਾਡੇ ਤੇ ਮੋਟਰਸਾਈਕਲ ਨਾਲ ਆ ਕੇ ਹਾਂ ਇਹ ਤਿੰਨਾ ਨਾਲ ਆ ਕੇ ਉਹਨਾਂ ਨੂੰ ਕਿੰਨਾ ਨੂੰ ਘਟਿਆ ਵਾ ਉਹਨਾਂ ਨੂੰ ਕਿੰਨੇ ਮੋਟਰਸਾਈਕਲ ਇੱਕ ਮੋਟਰਸਾਈਕਲ ਉਹਨਾਂ ਤੋਂ ਜਾਂਦਿਆਂ ਦੋਹਾਂ ਦੇ ਗਏ ਫਿਰ ਆਹ ਜਾਂਦਿਆਂ ਦੋਹਾਂ ਗਏ ਸਰਪੰਚ ਦੇ ਦੇਸੀ ਆਪਣੇ ਸ਼ਹਿਰ ਦੇ ਵਿੱਚ ਅਸਲ ਅਸਲ ਬਾਬਾ ਕਾਲਜ ਆ ਪੁਰੇ ਬਾਅਦ ਕੋਈ ਹਾਰਵੇ ਦੇ ਤੇ ਇੱਥੇ ਮੌਕੇ ਤੇ ਪਹੁੰਚੇ ਹਨ ਤੇ ਦੱਸਦੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮੱਲ ਹੈ ਕੋਈ ਅੰਮ੍ਰਿਤਸਰ ਦੇ ਹੋਟਲ ਮੰਦੇ ਸੀ ਉਹਨਾਂ ਨੇ ਫਾਇਰ ਕੀਤਾ ਉਹ ਬੰਦਾ ਇੱਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਦੂਸਰੇ ਪਾਸੇ ਚਲੇ ਗਿਆ ਹੁਣ ਭਾਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਪੱਜਣ ਵਾਲਾ ਕੌਣ ਸੀ ਉਹ ਇਨੀਸ਼ੀਅਲ ਜੇ ਮੁੱਖ ਤੇ ਪਹੁੰਚਿਆ ਦੇ ਕੇ ਪਰਤੀਸ਼ ਕਰਕੇ ਦੱਸੋ